ਬਹੁਤ ਸਾਰੇ ਬੱਚੇ ਆ ਜਿਹੜੇ ਯੂਕੇ ਵੀ ਜਾਣਾ ਚਾਹੁੰਦੇ ਆ, ਉਹਨਾਂ ਦਾ ਪਲਾਨ ਹੁੰਦਾ ਕਿ ਅਸੀਂ ਯੂਕੇ ਚਲੇ ਜਾਈਏ, ਤੇ ਉਹਨਾਂ ਦੇ ਲਈ ਯੂਕੇ ਪਹਿਲਾਂ ਸਟੱਡੀ ਬਾਰੇ ਦੱਸ ਦਿਓ, ਫਿਰ ਆਪਾਂ ਹੋਰ ਆਪਸ਼ਨਾਂ ਤੇ ਆਉਂਦੇ ਆ। ਇਸ ਟਾਈਮ ਸਟੱਡੀ ਦੀਆਂ ਕਿਸ ਤਰ੍ਹਾਂ ਦੀਆਂ ਰਿਕੁਆਇਰਮੈਂਟਸ ਨੇ, ਕੀ ਕੀ ਕਿਸ ਤਰ੍ਹਾਂ ਦੀ ਪ੍ਰੋਫਾਈਲ ਹੋਣੀ ਚਾਹੀਦੀ ਹੈ ਕਿ ਉਸ ਨੂੰ ਵੀਜ਼ੇ ਦੇ ਮੁਕਾਮ ਤੱਕ ਪਹੁੰਚਾਇਆ ਜਾ ਸਕਦਾ?
ਦੇਖੋ, ਇੱਕ ਤਾਂ ਆਪਾਂ ਯੂਕੇ ਦੀ ਹਮੇਸ਼ਾ ਗੱਲ ਕੀਤੀ ਆ, ਗੈਪ ਦੇ ਨਾਲ without ielts ਅਪਲਾਈ ਕਰਕੇ ਜਾਇਆ ਜਾ ਸਕਦਾ ਹੈ। ਤੁਸੀਂ ਆਪਣੇ ਸਪਾਊਸ ਦੇ ਨਾਲ ਜਾ ਸਕਦੇ ਹੋ ਯੂਕੇ ਦੇ ਵਿੱਚ। ਔਰ ਯੂਕੇ ਦੀ ਜਿਹੜੀ ਦੂਸਰੀ ਚੀਜ਼ ਹੈ ਕਿ ਹਮੇਸ਼ਾ ਜਿਹੜਾ ਕੈਂਡੀਡੇਟ ਸਾਡੇ ਕੋਲ ਰਿਫਿਊਜ਼ਲ ਵਾਲਾ ਆਉਂਦਾ ਹੈ ਕਿ ਮੈਂ ਯੂਕੇ ਅਪਲਾਈ ਕਰਕੇ ਜਾ ਸਕਦਾ, ਬਿਲਕੁਲ ਅਪਲਾਈ ਕਰਕੇ ਜਾ ਸਕਦੇ ਹੋ। ਔਰ ਇਹਦੇ ਵਿੱਚ ਸਾਰੇ ਸਾਡੇ ਸ਼ਾਰਟ ਟਰਮ ਕੋਰਸਿਸ ਹੁੰਦੇ ਆ, ਜਿਹਦੇ ਵਿੱਚ ਬਹੁਤ ਘੱਟ ਬਜਟ ਰਹਿੰਦਾ ਹੈ, ਬਹੁਤ ਲੰਬਾ ਚੌੜਾ ਇਹਦੇ ਵਿੱਚ ਬਜਟ ਨਹੀਂ ਹੁੰਦਾ। 3.5 ਲੱਖ ਜਿਹੜੀ ਆ ਟਿਊਸ਼ਨ ਫੀਸ ਪੇ ਕਰਕੇ, ਸ਼ਾਰਟ ਟਰਮ ਕੋਰਸਿਸ ਦੀ ਗੱਲ ਕਰਦੀ ਹਾਂ, ਸ਼ਾਰਟ ਟਰਮ ਕੋਰਸਿਸ ਦੇ ਵਿੱਚ 3.5 ਲੱਖ ਤੁਸੀਂ ਪੇ ਕਰਕੇ ਜਾ ਸਕਦੇ ਹੋ। ਔਰ ਨਾ ਹੀ ਤੁਹਾਡੀ ਕੋਈ ਲੰਬੀ ਚੌੜੀ ਬੈਂਕਿੰਗ ਦੀ ਜ਼ਰੂਰਤ ਆ, ਨਾ ਹੀ ਲੰਬੀ ਚੌੜੀ ITR ਦੀ ਜ਼ਰੂਰਤ ਆ। ਅਸੀਂ ਕਵਰਿੰਗ ਲੈਟਰ ਦੇ ਵਿੱਚ ਵੀ ਸ਼ਾਰਟ ਟਰਮ ਕੋਰਸਿਸ ਵਾਲੇ ਬੱਚਿਆਂ ਦੇ ਕਵਰਿੰਗ ਲੈਟਰ ਦੇ ਵਿੱਚ ਵੀ ਚੀਜ਼ਾਂ ਕਲੀਅਰ ਕਰ ਦਿੰਦੇ ਆ ਔਰ ਕਾਲਜ ਵੱਲੋਂ ਵੀ ਕੋਈ ਜ਼ਿਆਦਾ ਇਨਕੁਆਇਰੀ ਨਹੀਂ ਹੁੰਦੀ ਇਸ ਟਾਈਮ ਜੋ ਸ਼ਾਰਟ ਟਰਮ ਕੋਰਸਿਸ ਦੇ ਲਈ। ਖਾਸ ਕਰਕੇ ਸ਼ਾਰਟ ਟਰਮ ਕੋਰਸਿਸ ਜਿਹੜੇ ਸਾਡੇ ਕੋਲ ਇਸ ਟਾਈਮ ਅਵੇਲੇਬਲ ਨੇ, ਉਹ ਵਿਦ ਸਪਾਊਸ ਅਪਲਾਈ ਕਰਕੇ ਜਾ ਸਕਦੇ ਨੇ, ਕਿਉਂਕਿ ਅਸੀਂ ਕਾਲਜ ਤੋਂ ਵੀ ਇੱਕ ਅਥਾਰਟੀ ਲੈਟਰ ਦੀ ਗੱਲ ਕੀਤੀ ਹੈ ਕਾਲਜ ਦੇ ਨਾਲ। ਉਹ ਅਥਾਰਟੀ ਲੈਟਰ ਤੁਸੀਂ ਆਪਣੇ ਸਪਾਊਸ ਤੇ ਬੱਚਿਆਂ ਨੂੰ ਨਾਲ ਲੈ ਕੇ ਆਉਣ ਦੀ ਪਰਮਿਸ਼ਨ ਦਾ ਹੁੰਦਾ ਹੈ। ਉਹ ਅਥਾਰਟੀ ਲੈਟਰ ਵੀ ਹੁਣ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰਾਉਣੇ ਸਟਾਰਟ ਕਰਾਂਗੇ ਕਿ ਜਿਹਦੇ ਵਿੱਚ ਅਥਾਰਟੀ ਹੋਊਗੀ ਕਾਲਜ ਵੱਲੋਂ, visa ਆਫੀਸਰ ਕੁਐਸਚਨਿੰਗ ਨਹੀਂ ਕਰ ਸਕਦਾ ਕਿ ਤੁਸੀਂ ਆਪਣੇ ਸਪਾਊਸ ਨੂੰ ਤੇ ਬੱਚਿਆਂ ਨੂੰ ਨਾਲ ਕਿਉਂ ਲੈ ਕੇ ਜਾ ਰਹੇ ਹੋ। ਤੇ ਉਹ ਅਥਾਰਟੀ ਲੈਟਰ ਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਗੱਲ ਕਰ ਰਹੇ ਹਾਂ ਕਾਲਜ ਵੱਲੋਂ। ਹੁਣ ਮੋਸਟਲੀ ਜਿਹੜੇ ਸਾਡੇ ਕੋਲ ਬੱਚੇ ਅਪਲਾਈ ਕਰਨਗੇ ਸਪਾਊਸ ਔਰ ਬੱਚਿਆਂ ਦੇ ਲਈ, ਅਸੀਂ ਅਥਾਰਟੀ ਲੈਟਰ ਕਾਲਜ ਤੋਂ ਲੈ ਕੇ ਤੁਹਾਨੂੰ ਜਿਹੜੀ ਤੁਹਾਡੀ ਫਾਈਲ ਆ ਉਹ ਪੁੱਟ ਔਨ ਕਰਾਂਗੇ। ਹਾਂ, ਉਹਦੇ ਵਿੱਚ ਚਾਰਜਿਸ ਕਾਲਜ ਸਾਡੇ ਤੋਂ ਲੈ ਸਕਦਾ ਕੋਈ ਅਲੱਗ ਤੋਂ, ਬਟ ਉਹਦੇ ਵਿੱਚ visa ਸਕਸੈਸ ਰੇਟ ਹੋਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਪਲਵਿੰਦਰ ਜੀ ਨੇ ਹੁਣੇ ਗੱਲ ਕੀਤੀ ਸੀਗੀ ਕਿ visa ਸਕਸੈਸ ਰੇਟ ਦੀਆਂ ਹਮੇਸ਼ਾ ਗੱਲ ਕਰਦੇ ਹਾਂ ਆਪਾਂ ਕਿ ਕਿੰਨਾ ਕਾ visa ਸਕਸੈਸ ਰੇਟ ਹਮੇਸ਼ਾ ਅਸੀਂ ਟਰਾਈ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਨਿਕਲ ਸਕੇ। ਉਹ ਕਿਵੇਂ ਨਿਕਲੂਗਾ? ਉਹ ਪੇਪਰ ਵਰਕ ਨਾਲ, ਜਾਂ ਮੈਂ ਇੱਥੇ ਆ ਕੇ ਕਹਾਂ ਕਿ 100% ਸ਼ੋਰਟੀ ਹੈ, ਜਾਂ ਮੈਂ ਇੱਥੇ ਆ ਕੇ ਕਹਾਂ ਕਿ visa ਸਕਸੈਸ ਰੇਟ ਬਹੁਤ ਅੱਛਾ ਚੱਲ ਰਿਹਾ। Visa ਸਕਸੈਸ ਰੇਟ ਅੱਛਾ ਕੱਢਣ ਦੇ ਲਈ ਫਾਈਲ ਦੇ ਉੱਤੇ ਪ੍ਰੋਪਰ ਸਾਨੂੰ ਵਰਕਆਊਟ ਕਰਨਾ ਪੈਂਦਾ ਹੈ। ਤੁਹਾਡੀ ਪ੍ਰੋਫਾਈਲ ਦੇ ਉੱਤੇ ਜਿੰਨਾ ਜ਼ਿਆਦਾ ਅਸੀਂ ਪੇਪਰ ਵਰਕ ਔਰ ਵਰਕਆਊਟ ਕਰਾਂਗੇ, ਜਿੰਨੀ visa ਆਫੀਸਰ ਨੂੰ ਅਸੀਂ ਕਲੈਰਿਟੀ ਦੇਵਾਂਗੇ, ਉਨਾ ਸਕਸੈਸ ਰੇਟ ਅੱਛਾ ਨਿਕਲ ਕੇ ਆਊਗਾ। ਤੇ ਹੁਣ ਅਸੀਂ ਕਵਰਿੰਗ ਲੈਟਰ ਦੇ ਨਾਲ ਨਾਲ ਅਸੀਂ ਬੱਚਿਆਂ ਦੇ ਤੇ ਪੇਰੈਂਟਸ ਦੇ, ਜਿਹੜਾ ਸਪਾਊਸ ਨਾਲ ਜਾ ਰਿਹਾ, ਉਹਦੇ ਲਈ ਅਥਾਰਟੀ ਲੈਟਰ ਦੀ ਵੀ ਗੱਲ ਕਰਾਂਗੇ। ਇਹ ਖਾਸ ਪ੍ਰੋਗਰਾਮ ਜਿਹੜਾ ਮੈਂ ਅੱਜ ਅਥਾਰਟੀ ਲੈਟਰ ਲਈ ਹੀ ਬੱਚਿਆਂ ਨੂੰ ਗਾਈਡ ਕਰਾਂਗੀ ਯੂਕੇ ਦੀ ਕਿ ਅਥਾਰਟੀ ਲੈਟਰ ਨਾਲ ਸਾਡਾ visa ਸਕਸੈਸ ਰੇਟ ਜਿਹੜਾ ਉਹ ਬਹੁਤ ਅੱਛਾ ਨਿਕਲ ਸਕਦਾ ਹੈ। ਤੇ ਹੋਰ ਜਿਹੜੇ ਸ਼ਾਰਟ ਟਰਮ ਕੋਰਸਿਸ ਦੇ ਵਿੱਚ ਬੱਚੇ ਜਾ ਰਹੇ ਨੇ, ਇਹਦੇ ਵਿੱਚ ਵਰਕ ਰਾਈਟਸ ਵੀ ਹੁੰਦੇ ਨੇ ਕਿ ਤੁਸੀਂ ਉੱਥੇ ਕੰਮ ਵੀ ਕਰ ਸਕਦੇ ਹੋ। ਉਹ ਵਰਕ ਰਾਈਟ ਤੋਂ ਚਲੋ ਕੋਈ ਵੀ ਵਰਕ ਰਾਈਟ ਦੇ ਅਕੋਰਡਿੰਗਲੀ ਕੰਮ ਨਹੀਂ ਕਰਦਾ, ਹਮੇਸ਼ਾ ਟਰਾਈ ਕਰਦਾ ਕਿ ਮੈਂ ਕੈਸ਼ ਦੇ ਵਿੱਚ ਕੰਮ ਕਰ ਲਾਂ। ਔਰ ਯੂਕੇ ਦੇ ਵਿੱਚ ਇਸ ਟਾਈਮ ਅੱਛਾ ਸਕਸੈਸ ਰੇਟ ਹੈ, ਅਪਲਾਈ ਕਰਕੇ ਤੁਸੀਂ ਆਪਣੇ ਬੱਚਿਆਂ ਦੇ ਨਾਲ ਜਾ ਸਕਦੇ ਹੋ। ਕੋਈ ਲੰਬੀ ਚੌੜੀ ਬੈਂਕਿੰਗ ਦੀ ਜ਼ਰੂਰਤ ਨਹੀਂ। ਇੱਕ ਦਿਨ ਪੁਰਾਣੇ ਵੀ ਬੈਂਕਿੰਗ ਦੇ ਦੋਗੇ ਤਾਂ ਠੀਕ ਹੈ, ਨਹੀਂ ਤੁਹਾਡੇ ਕੋਲ ਬੈਂਕਿੰਗ ਤਾਂ ਵੀ ਅਸੀਂ ਤੁਹਾਨੂੰ ਫਾਈਨਾਂਸਰ ਜਿਹੜਾ ਸਾਡੇ ਕੋਲ ਅਵੇਲੇਬਲ ਹੈ, ਫੈਸਿਲਿਟੀ ਅਵੇਲੇਬਲ ਆ, ਉਹ ਵੀ ਤੁਹਾਨੂੰ ਅਸੀਂ ਜਿਹੜੀ ਆ ਉਹ ਦੇ ਸਕਦੇ ਹਾਂ। ਬਟ ਉਹਦਾ ਤੁਹਾਨੂੰ ਅਲੱਗ ਤੋਂ ਪੇ ਕਰਨਾ ਹੁੰਦਾ ਕਿ ਤੁਹਾਡਾ ਜਿਹੜਾ ਫਾਈਨਾਂਸਰ ਨਾਲ ਟਾਈਜ਼ ਅਸੀਂ ਕਰਾ ਦਾਂਗੇ, ਉਹ ਫਾਈਨਾਂਸਰ ਔਰ ਤੁਹਾਡੇ ਵਿੱਚ ਜਿਹੜੀ ਉਹ ਗੱਲ ਰਹਿੰਦੀ ਆ। ਔਰ ਦੂਸਰੀ ਗੱਲ ਆ, ਯੂਕੇ ਦੇ ਵਿੱਚ ਜਿਹੜੇ ਸਾਡੇ ਜੈਨੂਅਨ ਬੱਚੇ ਅਪਲਾਈ ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੇ ਇੱਕ ਜੈਨੂਅਨ ਸਟੱਡੀ ਕਰਨੀ ਆ, ਉਹਨਾਂ ਦੇ ਲਈ ਵੀ ਸਕਾਲਰਸ਼ਿਪ 50% ਸਕਾਲਰਸ਼ਿਪ ਦੇ ਨਾਲ ਕਾਲਜ ਯੂਨੀਵਰਸਿਟੀਜ਼ ਅਵੇਲੇਬਲ ਨੇ।
ਬਿਲਕੁਲ ਹੈ, 50% ਜਿਹੜੀ ਸਕਾਲਰਸ਼ਿਪ ਤੁਸੀਂ ਲੈ ਸਕਦੇ ਹੋ। ਚੰਗੇ ਸਟੂਡੈਂਟ ਜਿਹੜੇ ਹੈਗੇ ਆ, ਉਹਨਾਂ ਨੂੰ ਹਰੇਕ ਯੂਨੀਵਰਸਿਟੀ welcome ਕਰ ਰਹੀ ਹੈ, ਚਾਹੇ US ਦੀ ਹੋਵੇ, ਚਾਹੇ UK ਦੀ ਹੋਵੇ, ਔਰ ਉਹਨਾਂ ਨੂੰ ਸਕਾਲਰਸ਼ਿਪ ਵੀ ਮਿਲਦੀਆਂ ਨੇ, ਯਾਨੀ ਕਿ ਫੀਸ ਤੋਂ ਬਾਅਦ ਵੀ। ਮੇਰੀ ਹੁਣੇ ਕਿਸੇ ਸਾਡਾ ਇੱਕ ਦੋਸਤ ਹੈ, ਉਹਨਾਂ ਦੀ ਬੇਟੀ ਜਿਹੜੀ US ਪੜ੍ਹਦੀ ਸੀਗੀ ਔਰ US ਦੀ ਕੈਲੀਫੋਰਨੀਆ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਜਿਹੜੀ ਐਡਮਿਸ਼ਨ ਲਈ। ਇੱਥੋਂ ਜਦੋਂ ਗਏ ਸੀਗੇ ਤੇ ਉਹਨਾਂ ਦੀ 60 ਲੱਖ ਦੇ ਕਰੀਬ ਫੀਸ ਸੀ, ਤੇ ਉੱਥੇ ਜਾ ਕੇ ਜਦੋਂ ਦੀ ਸਟੱਡੀ ਜਾਂ ਫਿਰ ਉਹਨਾਂ ਨੇ ਅਪਲਾਈ ਕੀਤਾ ਤਾਂ 100% ਸਕਾਲਰਸ਼ਿਪ, ਯਾਨੀ ਕਿ ਫ੍ਰੀ ਦੇ ਵਿੱਚ ਉੱਥੇ ਉਹ ਡਿਗਰੀ ਕੀਤੀ ਹੈ ਉਹਨਾਂ ਨੇ। ਤੇ ਇਸ ਕਰਕੇ ਜਿਹੜੇ ਚੰਗੇ ਬੱਚੇ ਹੈਗੇ ਆ, ਉਹਨਾਂ ਨੂੰ ਹਰੇਕ ਕੰਟਰੀ ਹੈ, ਹਰੇਕ ਕਾਲਜ ਹੈ ਜਿਹੜਾ, ਹਰੇਕ ਯੂਨੀਵਰਸਿਟੀ ਹੈ, ਉਹਨਾਂ ਨੂੰ welcome ਕਰਦੀ ਹੈ ਆਪਣੇ, ਕਿਉਂਕਿ ਆਪਣਾ ਨਾਮ ਬਣਾਉਣ ਦੇ ਲਈ। ਜਿਵੇਂ ਅੱਜ ਕੱਲ੍ਹ ਵੀ ਆਪਾਂ ਦੇਖਦੇ ਹਾਂ, ਪਲੱਸ 2 ਦੇ ਰਿਜ਼ਲਟ ਆਏ ਆ, ਕਿਸੇ ਦੇ 95%, 98% ਵਾਲੇ ਬੱਚੇ ਆ, ਤਾਂ ਉਹਨਾਂ ਨੂੰ 90% ਤੋਂ ਉੱਪਰ ਹੈਗੇ ਆ, ਉਹਨਾਂ ਨੂੰ ਸਕਾਲਰਸ਼ਿਪ ਇੱਥੇ ਵੀ ਯੂਨੀਵਰਸਿਟੀਆਂ ਦੇ ਰਹੀਆਂ ਨੇ। ਤਾਂ ਇਸ ਕਰਕੇ ਚੰਗੀਆਂ ਆਪਸ਼ਨਸ ਲੈ ਕੇ ਹੀ ਵਿਦੇਸ਼ ਜਾਣ ਦਾ ਆਪਣਾ ਸੁਪਨਾ ਪੂਰਾ ਕਰੋ। ਮੈਮ, ਯੂਕੇ ਦੇ ਵਿੱਚ ਜੇ ਕੋਈ ਆਪਾਂ ਦੇਖਦੇ ਹਾਂ ਵੀ ਯੂਕੇ ਨੂੰ ਲੈ ਕੇ ਨਾ ਸਭ ਤੋਂ ਵੱਡੀ, ਪਹਿਲਾਂ ਵੀ ਆਪਾਂ ਕਈ ਵਾਰੀ ਗੱਲ ਕਰਦੇ ਹਾਂ ਕਿ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਉਹਨਾਂ ਨੂੰ ਇੱਦਾਂ ਲੱਗਦਾ ਸਟੂਡੈਂਟਸ ਨੂੰ ਵੀ ਯੂਕੇ ਦੇ ਵਿੱਚ ਨਾ ਤਾਂ ਅਸੀਂ ਪੈਸਾ ਕਮਾ ਸਕਦੇ ਹਾਂ, ਕੋਈ ਕੰਮ ਨਹੀਂ ਮਿਲਣਾ। canada ਔਰ ਯੂਕੇ ਨੂੰ ਲੈ ਕੇ ਇਹ ਧਾਰਨਾ ਬਣੀ ਹੋਈ ਹੈ ਵੀ ਕੰਮ ਨਹੀਂ ਹੈਗਾ। ਦੂਜੀ ਗੱਲ, ਉੱਥੇ ਪੱਕੇ ਨਹੀਂ ਹੋਇਆ ਜਾਂਦਾ। ਕੀ ਯੂਕੇ 'ਚ ਕਿਸ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਇਸ ਟਾਈਮ ਦੀ ਸਥਿਤੀ ਹੈਗੀ ਹੈ ਕੰਮ ਨੂੰ ਲੈ ਕੇ, ਔਰ ਨਾਲ ਦੀ ਨਾਲ ਸਟੱਡੀ ਦੇ ਨਾਲ ਕਿੰਨਾ ਸਮਾਂ ਲੀਗਲ ਤੌਰ 'ਤੇ ਕੰਮ ਕੀਤਾ ਜਾ ਸਕਦਾ ਹੈ?
ਸਟੱਡੀ ਦੇ ਨਾਲ ਨਾਲ ਕੰਮ ਜਿਹੜਾ ਨਹੀਂ ਮਿਲਦਾ, ਇਹ ਬਹੁਤ ਵੱਡੀ ਗੱਲ ਹੈ ਜਿਹੜੀ ਕਿ ਇਸ ਟਾਈਮ ਮਾਰਕੀਟ ਦੇ ਵਿੱਚ ਸੋਸ਼ਲ ਮੀਡੀਆ ਦੇ ਅਲੱਗ-ਅਲੱਗ ਚੈਨਲਸ ਦੇ ਉੱਤੇ ਹਰ ਬੰਦਾ ਆ ਕੇ ਬੋਲਦਾ, ਕੰਮ ਨਹੀਂ ਮਿਲਦਾ ਤੇ ਸਾਡਾ ਇੰਨਾ ਪੰਜਾਬੀ canada 'ਚ ਸਟੂਡੈਂਟ ਕਿਉਂ ਬੈਠਾ ਹੋਇਆ। ਯੂਕੇ ਦੇ ਵਿੱਚ ਅੱਜ ਵੀ ਸਾਡੇ ਕੋਲ ਇੱਕ ਦਿਨ ਦੇ ਵਿੱਚ 10-10, 12-12 ਕਾਲਸ ਜਿਹੜੀਆਂ ਯੂਕੇ ਦੀ ਇਨਕੁਆਇਰੀ ਲਈ ਆਉਂਦੀਆਂ ਨੇ। ਇਕੱਲੀ ਮੈਂ ਇੱਕ ਇੱਕ ਕੰਟਰੀ ਦੀ ਇਨਕੁਆਇਰੀ ਦੀ ਗੱਲ ਕਰਦੀ ਹਾਂ, canada ਜਾਂ ਅਦਰ ਕੰਟਰੀ ਆਪਾਂ ਛੱਡ ਦਿੰਦੇ ਹਾਂ, ਬਟ ਅਸੀਂ ਕਹਿੰਦੇ ਕਿ ਉੱਥੇ ਕੰਮ ਨਹੀਂ ਮਿਲਦਾ। ਜਿਹੜੇ ਸਾਡੇ ਇੰਨੇ ਭੈਣ ਭਰਾ ਉੱਥੇ ਗਏ ਨੇ, ਜੋ ਵੀ ਉੱਥੇ ਜਾ ਕੇ ਆਪਣੀਆਂ ਕਾਲਜ ਫੀਸਿਸ ਕੱਢ ਰਹੇ ਨੇ, ਉਹ ਕਿਵੇਂ ਕੱਢ ਰਹੇ ਨੇ? ਕੰਮ ਜਿਹੜੇ ਲੋਕ ਬੋਲ ਰਹੇ ਨੇ ਕੰਮ ਨਹੀਂ ਮਿਲਦਾ, ਉਹ ਪਤਾ ਕਿਹਨਾਂ ਨੂੰ ਨਹੀਂ ਮਿਲਦਾ? ਜਿਨ੍ਹਾਂ ਕੋਲ ਆਪਣੇ ਸਕਿੱਲਸ ਨਹੀਂ ਹੁੰਦੇ, ਜਿਨ੍ਹਾਂ ਨੂੰ ਨੌਲੇਜ ਨਹੀਂ ਹੈ, ਸਿਰਫ ਲੇਬਰ ਵਰਕ ਕਰ ਰਹੇ ਆ। ਹਾਂ, ਮੈਨ ਪਾਵਰ, ਜਿਹਨੂੰ ਮੈਨੂੰ ਮੈਨ ਪਾਵਰ ਦੀ ਜ਼ਰੂਰਤ ਹੈ ਤਾਂ ਮੈਂ ਕਹਿੰਦੀ ਹਾਂ ਮੇਰੇ ਕੋਲ ਟ੍ਰੇਨਡ ਮੈਨ ਪਾਵਰ ਆਵੇ, ਮੈਨੂੰ ਟ੍ਰੇਨ ਨਾ ਕਰਨਾ ਪਵੇ। ਅਤੇ ਹੁਣ ਇਹਨਾਂ ਕੰਟਰੀਆਂ ਦੇ ਵਿੱਚ ਇੱਕ ਚੀਜ਼ ਅਸੀਂ ਸਮਝ ਕੇ ਜਾਈਏ ਕਿ ਸਕਿੱਲ ਵਾਲੇ, ਜਿਨ੍ਹਾਂ ਕੋਲ ਸਕਿੱਲਸ ਹੈਗੇ ਨੇ, ਜਿਨ੍ਹਾਂ ਨੇ ਕੁਛ ਨਾ ਕੁਛ ਲਰਨ ਕੀਤਾ, ਸਿੱਖਿਆ ਹੋਇਆ ਹੈ, ਐਕਸਪੀਰੀਅੰਸ ਹੈਗਾ, ਉਹਨਾਂ ਨੂੰ ਕੰਮ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਅਤੇ ਦੂਜੀ ਗੱਲ ਰਹੀ ਯੂਕੇ, ਯੂਕੇ ਮੈਂ PR ਦੀ ਕਦੀ ਵੀ ਨਹੀਂ ਗੱਲ ਕੀਤੀ ਕਿ ਆਪਾਂ PR ਲਵਾਂਗੇ, ਬਟ ਅੱਜ ਤੋਂ 12 ਸਾਲ, 15 ਸਾਲ ਪਹਿਲਾਂ ਦੇ ਲੋਕ ਬੈਠੇ ਵੀ ਯੂਕੇ ਦੇ ਵਿੱਚ ਹੀ ਹੈਗੇ ਨੇ।
ਅੱਗੇ visa ਜਿਹੜਾ ਉਹ ਕਨਵਰਟ ਹੋ ਜਾਂਦਾ। ਤੁਹਾਨੂੰ ਵੀ ਪਤਾ ਹੈ, ਕੋਈ work permit 'ਚ ਕਨਵਰਟ ਕਰ ਲੈਂਦਾ ਹੈ, ਕੋਈ EMPLOYER ਦਾ ਸਹਾਰਾ ਲੈ ਕੇ ਕਨਵਰਟ ਕਰ ਲੈਂਦਾ ਹੈ। ਔਰ ਬਹੁਤ ਸਾਰੇ ਐਵੇਂ ਦੇ ਸਟੂਡੈਂਟਸ ਨੇ ਜਿਹੜੇ ਹਜੇ ਵੀ ਸਟੱਡੀ ਤੇ ਨੇ, ਬਟ ਉਹ ਸਟੱਡੀ ਤੇ ਨੇ, ਨਾਲ ਦੀ ਨਾਲ ਉਹ ਸਟੱਡੀ ਦਾ ਖਰਚਾ ਵੀ ਕੱਢ ਰਹੇ ਨੇ ਔਰ ਨਾਲ ਨਾਲ ਉਹ ਆਪਣੇ ਘਰੇ ਵੀ ਜਿਹੜਾ ਉਹ ਥੋੜ੍ਹੇ ਬਹੁਤ ਪੈਸੇ ਪਾਉਂਦੇ ਨੇ, ਆਪਣੇ ਲਿਵਿੰਗ ਐਕਸਪੈਂਸ ਵੀ ਕੱਢਦੇ ਨੇ। ਉਹ ਕਿਵੇਂ ਕੱਢ ਰਹੇ ਨੇ? ਕਿਉਂਕਿ ਅਸੀਂ ਨਾ ਬਹੁਤ ਜ਼ਿਆਦਾ ਨੈਗੇਟਿਵ ਬੋਲਣਾ ਸ਼ੁਰੂ ਕਰ ਦਿੱਤਾ, ਕੰਮ ਨਹੀਂ ਹੈ, ਕੰਮ ਨਹੀਂ ਹੈ, ਕਿਉਂਕਿ ਅਸੀਂ ਇੱਕ ਚੀਜ਼ ਨੂੰ ਇੱਕ ਮਿੱਥ ਬਣਾ ਲਿਆ ਕਿ ਅਸੀਂ ਇਹ ਚੀਜ਼ ਬੋਲਾਂਗੇ ਕਿ ਇਸ ਕੰਟਰੀ 'ਚ ਕੰਮ ਨਹੀਂ ਹੈ। ਪਹਿਲਾਂ ਅਸੀਂ ਕਹਿੰਦੇ ਸੀ ਇਸ ਕੰਟਰੀਆਂ 'ਚ ਜਾਣ ਦਾ ਕੋਈ ਬੈਨੀਫਿਟ ਨਹੀਂ, ਕੋਈ ਫਾਇਦਾ ਨਹੀਂ। ਜਿਹੜੇ ਸਾਡੇ ਭੈਣ ਭਰਾ ਉੱਥੇ ਬੈਠੇ ਹੁੰਦੇ ਸੀਗੇ, ਉਹ ਪਹਿਲਾਂ ਇਹ ਗੱਲਾਂ ਕਰਦੇ ਸੀ ਅੱਜ ਤੋਂ 10 ਤੋਂ 12 ਸਾਲ ਪਹਿਲਾਂ। ਹੁਣ ਅਸੀਂ ਅੱਜ ਮਿੱਥ ਬਣਾ ਲਈ ਹੈ ਕਿ ਇਹਨਾਂ ਕੰਟਰੀਆਂ ਦੇ ਵਿੱਚ ਕੰਮ ਨਹੀਂ ਹੈ। ਕੰਮ ਦੀ ਹਮੇਸ਼ਾ ਹਰ ਕੰਟਰੀ ਦੇ ਵਿੱਚ ਕਿਤੇ ਨਾ ਕਿਤੇ ਸ਼ਾਰਟੇਜ ਰਹਿੰਦੀ ਆ, ਬਟ ਇਹ ਨਹੀਂ ਹੈ ਕਿ ਉੱਥੇ ਬਿਲਕੁਲ ਕੰਮ ਨਹੀਂ ਹੈ। ਜਿਨ੍ਹਾਂ ਕੋਲ ਸਕਿੱਲਸ ਹੈਗੇ ਨੇ, ਜਿਹੜੇ ਬੱਚਾ ਇੱਥੋਂ ਸਿੱਖ ਕੇ ਜਾ ਰਿਹਾ, ਕੈਂਡੀਡੇਟ ਇੱਥੋਂ ਸਿੱਖ ਕੇ ਕੁਛ ਉਹਦੇ ਕੋਲ ਹੁਨਰ ਹੈਗਾ ਤੇ ਕੰਮ ਹੈਗਾ। ਬਾਕੀ ਤੁਸੀਂ ਇਹ ਵੇਖ ਕੇ ਜਾਓ ਕਿ ਕਿਹੜੀ ਲੋਕੇਸ਼ਨ ਤੇ ਜਾਣਾ ਚਾਹੀਦਾ, ਕਿਹੜੇ ਪ੍ਰੋਵਿੰਸ 'ਚ ਜਾਣਾ ਚਾਹੀਦਾ। ਹੁਣ ਇਨਰ ਯੂਕੇ ਦੀ ਜੇ ਮੈਂ ਗੱਲ ਕਰਾਂ ਤੇ ਕੰਮ ਘੱਟ ਹੈ, ਜੇ ਆਊਟਰ ਯੂਕੇ ਦੀ ਗੱਲ ਕਰਾਂ ਉੱਥੇ ਕੰਮ ਜ਼ਿਆਦਾ ਹੈ। ਦੋਨੋਂ ਅਲੱਗ-ਅਲੱਗ ਜਿਹੜੇ ਆ ਉਹ ਪ੍ਰੋਵਿੰਸ ਨੇ, ਤੁਸੀਂ ਦੇਖ ਕੇ ਜਾਓ ਕਿ ਤੁਹਾਨੂੰ ਕਿਹੜੇ ਪ੍ਰੋਵਿੰਸ ਦੇ ਵਿੱਚ ਕੰਮ ਮਿਲ ਸਕਦਾ। ਬਾਕੀ ਬੱਚੇ ਦਾ ਕੋਈ ਨਾ ਕੋਈ, ਅੱਜ ਕੱਲ੍ਹ ਜਿਹੜਾ ਬੱਚਾ ਸਾਡੇ ਕੋਲ ਅਪਲਾਈ ਕਰ ਰਿਹਾ, ਕੋਈ ਨਾ ਕੋਈ ਉਹਨਾਂ ਦਾ ਰਿਲੇਟਿਵ, ਰਿਸ਼ਤੇਦਾਰ ਉੱਥੇ ਬੈਠਾ ਹੀ ਹੁੰਦਾ, ਤਾਂ ਤੁਸੀਂ ਇੱਕ ਵਾਰ ਕਨਫਰਮੇਸ਼ਨ ਵੀ ਉਹਨਾਂ ਤੋਂ ਲੈ ਸਕਦੇ ਹੋ, ਰੀਕਨਫਰਮ ਕਰ। ਬਾਕੀ ਅਸੀਂ ਤਾਂ ਗਾਈਡ ਕਰ ਹੀ ਰਹੇ ਹਾਂ, ਤੁਸੀਂ ਰੀਕਨਫਰਮ ਕਰਕੇ ਜਾਓ ਕਿ ਤੁਹਾਨੂੰ ਉੱਥੇ ਕੰਮ ਮਿਲ ਜੂਗਾ ਜਾਂ ਨਹੀਂ ਮਿਲ ਜੂਗਾ। ਇਹ ਨਹੀਂ ਹੋ ਸਕਦਾ ਕਿ ਤੁਹਾਨੂੰ ਉੱਥੇ ਕੰਮ ਨਹੀਂ ਮਿਲੂਗਾ। ਇਹ ਮਿੱਥ ਔਰ ਜਿਹੜੀ ਇਹ ਨੈਗੇਟਿਵਿਟੀ ਹੈ, ਇਹ ਬਹੁਤ ਜ਼ਿਆਦਾ ਹੈ। ਔਰ ਤੁਸੀਂ ਸੋਸ਼ਲ ਮੀਡੀਆ ਉੱਥੇ ਚੈਨਲ, ਵੈਬਸਾਈਟਸ ਬਹੁਤ ਸਾਰੀਆਂ ਐਵੇਂ ਦੀਆਂ ਨੇ, ਤੁਸੀਂ ਇੱਥੋਂ ਤੋਂ ਹੀ ਸਰਚ ਕਰਨਾ ਸ਼ੁਰੂ ਕਰ ਦਿਓ ਕਿ ਤੁਸੀਂ ਉੱਥੇ ਜਾ ਕੇ ਕੀ ਕੰਮ ਕਰਨਾ ਹੈ।
ਹੂੰ।